ਮੈਂ ਤੁਹਾਨੂੰ ਵਾਅਦਾ ਕਰਦਾ ਜ਼ਿਲ੍ਹਾ ਫਿਰੋਜ਼ਪੁਰ ਵੱਲੋਂ ਕਿ ਸਮੁੱਚੀ ਟੀਮ ਨੂੰ, ਚਾਰੇ ਹਲਕਿਆਂ ਨੂੰ ਨਾਲ ਲੈ ਕੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਕੰਮ ਜਿਹੜਾ ਬੜੀ ਜੋਸ਼ ਦੇ ਨਾਲ ਤੇ ਬੜੀ ਮਿਹਨਤ ਦੇ ਨਾਲ, ਤਨਦੇਹੀ ਤੇ ਖੁਸ਼ੀ ਦੇ ਨਾਲ ਕਰਾਂਗੇ। ਤੇ ਜਿਹੜਾ ਇੱਕ ਮੈਂ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ, ਫਿਰੋਜ਼ਪੁਰ ਵਾਸੀਆਂ ਨੂੰ, ਕਿ ਜਿਹੜਾ ਵੀ ਕੋਈ ਭੈਣ ਭਰਾ ਸਾਡਾ, ਕੋਈ ਵੀਰ ਕੋਈ ਗੁੱਸੇ ਹੈ, ਅਸੀਂ ਸਾਰੀ ਸਮੁੱਚੀ ਜ਼ਿਲ੍ਹੇ ਦੀ ਸਮੁੱਚੀ ਟੀਮ ਚਾਰੇ ਹਲਕਿਆਂ ਦੀ ਉਹਨਾਂ ਦੇ ਕੋਲੇ ਜਾ ਕੇ ਉਹਨਾਂ ਦੀ ਮਿੰਨਤ ਤਰਲਾ ਵੀ ਕਰਾਂਗੇ ਤੇ ਬੇਨਤੀਆਂ ਵੀ ਕਰਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਆਪਾਂ ਚੜ੍ਹਦੀ ਕਲਾ 'ਚ ਲਿਆਉਣਾ ਤੇ 27 ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਆਪਾਂ ਚੀਫ ਮਿਨਿਸਟਰ ਦੇਖਣਾ ਚਾਹੁੰਦੇ ਹਾਂ। ਤੇ ਮੈਂ ਤੁਹਾਨੂੰ ਬੇਨਤੀ ਕਰਦਾ ਸਾਰਿਆਂ ਨੂੰ ਕਿ ਆਪਾਂ ਬੜੀ ਮਿਹਨਤ ਕਰਨੀ ਹੈ ਤੇ ਦਫ਼ਤਰ ਵੀ ਪ੍ਰਧਾਨ ਜੀ ਨੇ ਕਿਹਾ, ਪ੍ਰਧਾਨ ਜੀ ਅਸੀਂ ਦਫ਼ਤਰ ਵੀ ਖੋਲਾਂਗੇ ਤੇ ਜੀਟੀ ਰੋਡ ਤੇ ਖੋਲਾਂਗੇ, ਕੋਈ ਗੱਲ ਨਹੀਂ, ਅਕਾਲੀ ਦਲ ਦਾ ਕਰਾਂਗੇ। ਔਰ ਤੁਹਾਨੂੰ ਵਿਸ਼ਵਾਸ ਦਵਾਉਣਾ ਕਿ ਜੇ ਤੁਸੀਂ ਮੇਰੇ ਤੇ ਮਾਣ ਬਖਸ਼ਿਆ।